ਅੱਜ ਇਹ ਹੋਇਆ, ਅੱਜ ਇੱਕ ਛੋਟਾ ਜਿਹਾ ਮੁੰਡਾ ਆਂਦਾ ਮੂੰਹ ਬੰਨ੍ਹ ਕੇ, ਉਹ ਸ਼ਰੇਆਮ ਦਿਨ ਦਿਹਾੜੇ ਚਿੱਟੀ ਦੁਪਹਿਰ ਭਰੇ ਬਾਜ਼ਾਰ ਗੋਲੀ ਚਲਾ ਕੇ ਜਾਂਦਾ, ਸਿੱਧਾ ਫਾਇਰ ਕੱਢਦਾ ਉਹ। ਕਿਸਮਤ ਸਾਡੀ ਚੰਗੀ ਸੀ, ਬਚ ਗਏ। ਮਾੜੀ ਹੋਏ ਕਰਦੀ ਹੈਗੀ, ਮਰ ਜਾਣਾ ਸੀ। ਤੇ ਹੁਣ ਇੱਥੇ ਕੰਮ ਕਰਨ ਦਾ ਫਾਇਦਾ ਤੇ ਕੋਈ ਹੈ ਨਹੀਂ ਇਹਨਾਂ।
ਹੁਣ ਇਹਨੇ
ਇਧਰੋਂ ਆਉਣਾ ਬੰਦੇ, ਜਿੱਥੇ ਮੋਟਰਸਾਈਕਲ ਪਹੁੰਚਿਆ ਨਾ, ਇੱਥੋਂ ਆਉਣਾ ਬੰਦੇ ਨੇ।
ਆ ਆ ਇਹ ਮਗਰ ਇਹ ਮਗਰ ਇਹ ਮਗਰ ਇਹ ਆ ਜਨਾਨੀ ਲੰਘ ਜਾਂਦੀ ਨਾ, ਇਹ ਤੋਂ ਬਾਅਦ ਦੀ ਗੱਲ ਹੈ। ਇਹ ਆ ਕਾਰ ਲੰਘ ਲਾ ਦੋ, ਕਾਰ ਲੰਘ ਲਾ ਦੋ। ਆ ਗਿਆ, ਬਸ ਆਉਣੀ ਵਾਲਾ ਘਰ ਤੋਂ ਚੱਲ।
ਆਈ ਉਹ ਆਈ, ਉਹ ਆਈ।
ਆਈ ਆਈ ਆਈ, ਬਸ ਹੋ ਗਈ, ਚਲੋ ਦੇਖੋ।
ਮੰਗਲਵਾਰ ਹੀ ਐਸਐਸਪੀ ਸਾਹਿਬ ਨੂੰ ਮਿਲਦੇ ਆ, ਉਹ ਕਹਿੰਦੇ ਰਿਟਨ 'ਚ ਦਰਖਾਸਤ ਦਿਓ। ਅਸੀਂ ਦਰਖਾਸਤ ਦੇਣ ਜਾਂਦੇ ਆ, ਜਿੱਥੇ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਧੁੱਪੇ ਬਹਿ ਕੇ ਆ ਜਾਂਦੇ ਆ ਦੋ ਦੋ ਘੰਟੇ। ਅਗਲੇ ਦਿਨ ਅਸੀਂ ਜਾਂਦੇ ਆ, ਉਹ ਫੇਰ ਉੱਥੇ ਕੋਈ ਸੁਣਵਾਈ ਨਹੀਂ ਸਾਡੀ ਹੁੰਦੀ। ਉਹ ਕਹਿੰਦੇ ਐਸਐਚਓ ਨੂੰ ਮਿਲੋ, ਐਸਐਚਓ ਕਹਿੰਦਾ ਮਾਰਕ ਕਰਾਓ ਚਿੱਠੀ। ਭਾਜੀ ਤੁਸੀਂ ਮਾਰਕ ਨਹੀਂ, ਅਸੀਂ ਤੇ ਕਰਨੀ ਨਹੀਂ। ਸਾਨੂੰ ਇਹ ਸਿੱਧੀ ਡਾਨਾ ਲੱਗੇ ਕਰਦਾ। ਇਹ ਕਹਿੰਦੇ ਮਾਰ ਕੇ ਇੱਕ ਬੰਦੇ ਨੇ ਗੋਲੀ ਚੱਲਣ ਦੀ ਆ, ਦੂਜਾ ਤੁਸੀਂ ਮਾਰ ਕੇ ਕਰਾਉਂਦੇ ਹੋ, ਇਹਦਾ ਮਤਲਬ ਮਾਰਕ ਨਾਲ ਕੰਮ ਚੱਲ ਜਾਏਗਾ। ਫੇਰ ਅਗਲੇ ਦਿਨ ਅਸੀਂ ਜਾਂਦੇ ਆ, ਉਹ ਇੱਕ ਅਫਸਰ ਸਾਨੂੰ ਹੋਰ ਮਿਲਦਾ, ਉਹ ਸਾਨੂੰ ਕਹਿੰਦੇ ਆ ਜੀ ਤੁਸੀਂ ਸਾਮੀ ਹੋਣੇ ਹੋ। ਇਹਦਾ ਮਤਲਬ ਕੀ ਕਾਰੋਬਾਰ ਕਰਨਾ ਜ਼ਹਿਰ ਆ? ਅਸੀਂ ਕਿੱਥੇ ਚੱਲ ਜਾਈਏ? ਅਸੀਂ ਭਾਜੀ ਉੱਦਾਂ ਦੁਕਾਨ ਨਹੀਂ ਖੋਲ੍ਹਣੀ ਜਦ ਤੱਕ ਇਹ ਬੰਦੇ ਨਹੀਂ ਫੜੇ ਜਾਂਦੇ ਜਾਂ ਇਹ ਕੰਮ ਕਾਰ ਨੂੰ ਕੋਈ ਆਸ਼ਵਾਸਨ ਨਹੀਂ ਮਿਲਦਾ ਕਿ ਅਸੀਂ ਕੰਮ ਕਰ ਸਕਦੇ ਆ। ਅਸੀਂ ਭੈਣ ਚੋ ਟੈਕਸਾਂ ਦੇ ਕੇ ਵੀ ਚੋਰ ਆ ਤੇ ਸਾਡੇ ਪੱਲੇ ਕੀ ਰਹਿ ਗਿਆ? ਡੇਰਾ ਰੋਡ ਬੰਦ ਰਹੇਗਾ। ਮੇਰੇ ਨਾਲ ਜਿਹੜਾ ਕਰਿਆਨੇ ਦਾ ਸਾਥ ਦੇਗਾ ਉਹਦੀ ਮਿਹਰਬਾਨੀ ਹੈ, ਜਿਹੜਾ ਨਹੀਂ ਦੇਗਾ ਉਹਦੀ ਵੀ ਮਿਹਰਬਾਨੀ ਹੈ। ਪਰ ਹਾਲ ਫਿਲਹਾਲ ਲਈ ਇਹ ਬਾਜ਼ਾਰ ਬੰਦ ਜੇ, ਸਾਡੇ ਕੋਲ ਇੱਥੇ ਕੰਮ ਨਹੀਂ ਹੋ ਸਕਦਾ।
ਗੱਲ ਇਹ ਆ ਜੀ, ਜਦੋਂ ਫਿਰੌਤੀ ਆਈ ਆ, ਫਿਰੌਤੀ ਆਉਣ ਤੋਂ ਬਾਅਦ ਪੁਲਿਸ ਕੋਲ ਕੰਪਲੇਂਟ ਕੀਤੀ ਆ ਤੇ ਤ- ਇਹ ਪੁਲਿਸ ਪ੍ਰਸ਼ਾਸਨ ਨੇ ਜਾਂ ਇੱਥੋਂ ਦੀ ਸਰਕਾਰ ਨੇ ਕੀ ਐਕਸ਼ਨ ਲਿਆ ਕੀ ਇਹ ਜਾਨ ਦੀ ਸੇਫਟੀ ਆ?
ਬਾਜ਼ਾਰ ਆ? ਪੈਦਲ ਗੋਲੀ ਚਲਾ ਕੇ, ਪੈਦਲ ਪੈਦਲ
ਇਹ ਦੱਸਿਆ ਜਾਵੇ ਕਿ ਇੱਥੋਂ ਦੇ ਨਾਗਰਿਕ ਦੀ, ਪੰਜਾਬ ਦੇ ਸ਼ਹਿਰੀ ਦੀ ਕੀ ਸੁਰੱਖਿਆ ਕਰ ਰਹੀ ਹੈ ਸਰਕਾਰ?
ਭਾਜੀ, ਇਹ ਦੁਕਾਨ ਨਹੀਂ ਖੋਲ੍ਹਣੀ।
ਪੁਲਿਸ ਨੇ ਕੀ ਐਕਸ਼ਨ ਲਿਆ ਆ? ਜਾਂ ਪਤਾ ਲੱਗ ਗਿਆ ਕਿ ਸਾਡੇ ਪੰਜਾਬ ਦਾ ਇਹ ਹਾਲ ਆ ਤੇ ਅੱਜ ਕਿਹੜਾ ਅੱਗੋਂ ਜਾਨਾਂ ਮਾਰਨ ਤੱਕ ਆ ਗਏ ਆ।
ਬਾਜ਼ਾਰ ਬੰਦ ਜੇ।
ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਉਹ ਇੱਥੇ ਫੱਜ ਫੈਰ ਕਰਕੇ ਗਏ ਆ ਕਿ ਇਹਨਾਂ ਨੇ ਫੌਜ ਜੀ ਸਾਡੀ ਗੱਲ ਨਹੀਂ ਮੰਨੀ ਹੈਗੀ।
ਕੋਈ ਨਾਂ ਨਹੀਂ ਉਹਨੇ ਲਿਆ।
ਨਾ ਆਇਆ ਕੋਈ ਹੈਗਾ।
ਜਨਮਨੀ
ਕੋਈ ਜਨਮ
ਜਨਮਨੀ ਦਾ।
ਮੋਨੂ ਭਾਜੀ, ਬੀਤੇ ਦਿਨਾਂ ਤੁਸੀਂ ਇੱਕ ਜਿਹੜੀ ਆਵਾਜ਼ ਵੀ ਕੱਢੀ ਕਿ ਮੈਨੂੰ ਆਈ ਹੈ ਤੁਸੀਂ।
ਮੈਂ ਤੁਹਾਡੇ ਨਾਲ ਹਾਂਜੀ ਗੱਲ ਕੀਤੀ, ਤੁਹਾਡੇ ਨਾਲ ਮੀਡੀਆ 'ਚ ਵੀ ਗੱਲ ਕੀਤੀ, ਕਲਸੀ ਸਾਹਿਬ ਤੱਕ ਵੀ ਗੱਲ ਗਈ ਸੀ, ਸੋਢੀ ਭਾਜੀ ਨਾਲ ਵੀ ਗੱਲ ਹੋਈ ਸੀ। ਉਹ ਕਹਿੰਦੇ ਹੋ ਸਕਦਾ ਫੇਕ ਕਾਲ ਹੋਏ, ਪਰ ਇਹ ਫੇਕ ਕਾਲ ਨਹੀਂ ਜੇ ਨਿਕਲੀ, ਅੱਜ ਸ਼ਰੇਆਮ ਗੋਲੀ ਚੱਲੀ।
ਨੰਬਰ ਦੇ ਕੇ ਟ੍ਰੇਸ ਕਰੋ, ਇੱਕ ਮਿੰਟ ਫੜਿਆ ਜਾਂਦਾ ਕਿਹੜਾ ਔਖਾ ਕੰਮ?
ਅਸੀਂ ਨੰਬਰ ਦਿੱਤਾ ਤੁਹਾਨੂੰ।
ਜੀ।
ਮੋਦੀ ਸੁੱਤਾ ਪਿਆ ਵਾ।
ਨੰਬਰ ਦਿੱਤਾ, ਫੇਕ ਗੱਲ ਤੇ ਕਰਨਾ ਚਾਹੀਦਾ।
ਅਸੀਂ ਨੰਬਰ ਦੀ ਮੰਗ ਜਿਹੜੀ ਹੋਈ ਹੈ, ਉਹਦੇ ਬਾਰੇ ਤੁਸੀਂ ਕੋਈ ਐਸਐਸਪੀ ਸਾਹਿਬ ਨੂੰ ਦਿੱਤੀ ਸੀ ਦਰਖਾਸਤ? ਦਿੱਤੀ ਦਿੱਤੀ ਜੀ। ਸਾਨੂੰ ਕਹਿੰਦੇ ਕਦੀ ਇੱਥੋਂ ਮਾਰਕ ਕਰਾਓ, ਕਦੀ ਉੱਥੋਂ ਕਰਾਓ, ਕਦੀ ਜੋਸ਼ੀ ਸਾਹਿਬ ਕੋ ਕਰਾਓ, ਅਨਿਲ ਭਾਜੀ ਕੋ ਕਰਾਓ। ਅਸੀਂ ਉੱਥੇ ਜਾ ਕੇ ਬਹਿ ਕੇ ਆਨੇ, ਤੁਹਾਡੀ ਕਿਸੇ ਨੇ ਨਹੀਂ ਜੇ ਸੁਣੀ।
ਆਪਾਂ ਕੰਮ ਕਰੀਏ, ਮਾਰਕਾ ਕਰਾਈਏ।
ਆਪਾਂ
ਪੁਲਿਸ।
ਹਾਂਜੀ ਵਾ ਕਰਾਂ। ਨਹੀਂ ਭਾਜੀ, ਆਪਾਂ ਖੋਲ ਲਈ ਯਾਰ।
ਪਰ
ਦਿਨ ਦਿਹਾੜੇ ਚਿੱਟੀ ਦੁਪਹਿਰ ਭਰੇ ਬਾਜ਼ਾਰ ਗੋਲੀ ਚਲਾ ਕੇ ਜਾਂਦਾ, ਸਿੱਧਾ ਫਾਇਰ ਕੱਢਦਾ ਉਹ। ਕਿਸਮਤ ਸਾਡੀ ਚੰਗੀ ਸੀ, ਬਚ ਗਏ। ਮਾੜੀ ਹੋਏ ਕਰਦੀ ਹੈ, ਮਰ ਜਾਣਾ ਸੀ। ਤੇ ਹੁਣ ਇੱਥੇ ਕੰਮ ਕਰਨ ਦਾ ਫਾਇਦਾ ਤੇ ਕੋਈ ਹੈ ਨਹੀਂ। ਇੰਨਾ ਚੰਗਾ ਤੇ ਯੂਪੀ ਬਿਹਾਰ ਚੱਲ ਜਾਈਏ।
ਕਿੰਨੇ ਰਾਉਂਡ ਫਾਇਰ ਹੋਏ?
ਇੱਕ ਰਾਉਂਡ ਫਾਇਰ ਹੋਇਆ, ਲੱਗਾ ਬਚਾ ਰਿਹਾ ਤੇ ਧਮਕੀਆਂ ਨੂੰ ਇਹ ਆਈ ਕਿ ਸਿੱਧੀ ਗੋਲੀਆਂ ਮਾਰਾਂਗੇ।
ਲੱਗਾ ਤਾਂ ਨਹੀਂ ਕਿਸੇ ਨੂੰ?
ਹੁਣ ਅਸੀਂ ਬੱਚੇ ਪਾਲੀਏ ਕਿ ਅਸੀਂ ਕੀ ਕਰੀਏ? ਕਾਰੋਬਾਰ ਕਰਨਾ ਇੱਥੇ ਔਖਾ ਹੋ ਚੁੱਕਿਆ ਦਾ। ਇੱਕ ਨੰਬਰੀ ਕਾਰੋਬਾਰ ਕਰਕੇ ਵੀ ਸਾਨੂੰ ਧੱਕੇ ਵੱਜੇ ਕਰਦੇ ਆ।
ਕਰਦੇ ਸੀ
ਮੇਰਾ ਨਾਮ ਪ੍ਰੀਤਮ ਸਿੰਘ ਜੀ, ਕਰਿਆਨੇ ਦੁਕਾਨ ਦੀ ਸ਼ੋਪ ਤੇ ਕੰਮ ਕਰੀਦਾ ਜੀ।
ਕਰਿਆਨੇ ਦੀ ਦੁਕਾਨ?
ਹਾਂਜੀ, ਮੰਨੂ ਜੀ, ਮੰਨੂ।
ਅੱਛਾ, ਕੀ ਹੋਇਆ ਜੀ?
ਅਸੀਂ ਇਦਾਂ ਸਵੇਰੇ ਦੁਕਾਨ ਤੇ ਆਏ ਆ ਜੀ, ਇਦਾਂ ਬੈਠੇ ਆ, ਗਾਹਕ ਗੂਹਕ ਨੂੰ ਸੌਦਾ ਦੇ ਦੇਣ। ਮੁੰਡਾ ਆਇਆ ਮੂੰਹ ਮਾਂ ਬੰਨ ਕੇ, ਉਹਨੇ ਫਾਇਰ ਕੀਤੇ ਆ। ਅਸੀਂ ਉਸੇ ਵੇਲੇ ਮਗਰ ਮੈਂ ਭੱਜਿਆ ਵਾਂ, ਉਹਨੇ ਫੇਰ ਇੱਕ ਫਾਇਰ ਆ ਕੇ ਇੱਥੇ ਬ- ਬੈਂਕ ਲਾਗੇ ਆ ਕੇ ਕੀਤਾ ਜੇ। ਤੇ ਹਾਂਜੀ, ਮੈਂ ਮਗਰ ਭੱਜਿਆ ਵਾਂ।
ਅੱਛਾ, ਤੁਸੀਂ ਮਗਰ ਭੱਜੇ? ਕੀ ਗੱਲਬਾਤ ਹੋਈ?
ਹਾਂਜੀ, ਆਵਾਜ਼ ਦਿੱਤੀ ਮੈਂ, ਮ- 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 ਮਗਰੋਂ, ਪਰ ਉਹ ਬਹੁਤ ਸਪੀਡ ਭੱਜ ਗਿਆ।
ਉਹ ਗੱਲਬਾਤ ਹੋਈ, ਤੁਸੀਂ ਆਵਾਜ਼ ਦਿੱਤੀ? ਪੈਦਲ ਸੀ?
ਪੈਦਲ ਸੀ। ਅੱਗੇ ਜਾ ਕੇ ਕਿਤੇ ਮ- ਮੰਡੀ ਅੰਦਰ ਜਾ ਕੇ ਉਹਨੇ ਕੋਈ ਨਾਲ ਉਹਦੇ ਜਿਹੜਾ ਵੀ ਹੋਏਗਾ ਨਾ ਬਹਿ ਕੇ ਚਲ ਗਿਆ ਉਹ।
ਮਾੜਾ ਜਿਹਾ ਦੱਸ ਦਿਓ ਜੀ, ਕੀ ਹੋਇਆ ਕੀ ਹੈ ਜੀ?
ਹੁਣ ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਸੀ ਕਿ ਇੱਥੇ ਰਕੇਸ਼ ਕੁਮਾਰ ਐਂਡ ਸੰਸ ਦੀ ਦੁਕਾਨ ਹੈ ਇੱਥੇ ਡੇਹਰਾ ਰੋਡ ਤੇ, ਤੇ ਉੱਥੇ ਕੋਈ ਫਾਇਰ ਹੋਏ ਨੇ। ਇੱਥੇ ਆ ਕੇ ਵੇਖਿਆ ਤੇ ਦੁਕਾਨ ਦੇ ਮਾਲਕ ਜਿਹੜੇ ਨੇ, ਉਹਨਾਂ ਦਾ ਬੇਟਾ ਸ਼ਾਇਦ ਮੰਨੂ ਮਿਲਿਆ ਜੀ। ਮੰਨੂ ਨੇ ਦੱਸਿਆ ਕਿ ਦੁਕਾਨ ਦੇ ਬਾਹਰ ਇੱਕ ਫਾਇਰ ਕਰਕੇ ਗਏ ਤੇ ਇਹਨਾਂ ਦੀ ਇਹਨਾਂ ਦਾ ਇੰਪਲਾਈ ਮਗਰ ਭੱਜਿਆ ਵੀ ਆ, ਪੈਦਲ ਹੀ ਆਇਆ ਸੀ ਤੇ ਟੁਵਰਡਸ ਡੇਰਾ ਦੀ ਸਾਈਡ ਤੇ ਭੱਜੇ ਨੇ ਪੁਲ ਦੇ ਨੀਚੇ ਤੋਂ। ਮਗਰ ਗਿਆ, ਕਹਿੰਦਾ ਕਿ ਉਹਦੇ ਜਾ ਕੇ ਇੱਕ ਹੋਰ ਫਾਇਰ ਉਹਨੇ ਕੀਤਾ ਤੇ ਵਾਪਸ ਮੁੜ ਆਇਆ ਤੇ ਜਾ ਕੇ ਦੇ ਇਹਨਾਂ ਦੇ ਹਾਲ ਦੀ ਘੜੀ ਤੇ ਇਹਨਾਂ ਨੇ ਦੱਸਿਆ ਕਿ ਜੋ ਦਾ ਦੁਕਾਨ ਦਾ ਇੰਪਲਾਈ ਦੁਕਾਨ ਦੇ ਅੱਗੇ ਇੱਕ ਕਰਕੇ ਗਏ ਨੇ, ਉਹਦੇ ਇੰਪਲਾਈ ਨੇ ਦੱਸਿਆ ਕਿ ਅੱਗੇ ਜਾ ਕੇ ਉਹਨਾਂ ਨੇ ਇੱਕ ਹੋਰ ਫਾਇਰ ਕੀਤਾ।
ਕਿੰਨੇ ਰਾਉਂਡ ਫਾਇਰ ਹੋਏ ਤੇ ਕਿਸੇ ਦਾ ਲੱਗਾ ਤਾਂ ਨਹੀਂ? ਇਹਨਾਂ ਦਾ ਕੰਪਲੇਂਟ ਆ ਕਿ ਮੈਨੂੰ ਫਿਰੌਤੀ ਦੀ ਕਾਲ ਆਈ ਸੀ, ਪੁਲਿਸ ਨੇ ਮੇਰੀ ਖੱਜਲ ਖੁਆਰੀ ਕੀਤੀ, ਮੈਨੂੰ ਬਿਨਾਂ।
ਹਾਂ ਹਾਂ ਹਾਂ, ਮੈਂ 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 ਲਈ ਇਹਨਾਂ ਕੋਲ ਦਰਖਾਸਤ। ਚਲੋ ਮੇਰੇ ਪਰਸਨਲੀ ਮੇਰੇ ਨੋਟਿਸ ਹੈ ਨਹੀਂ, ਇਹਨਾਂ ਵੱਲੋਂ ਦੱਸਿਆ ਗਿਆ ਕਿ ਅਸੀਂ ਜਾ ਕੇ ਤੇ ਐਸਐਸਪੀ ਸਾਹਿਬ ਨੂੰ ਮਿਲੇ ਸੀ, ਬਟ ਉਹ ਮੈਂ ਦੇਖ ਰਿਹਾ ਜੀ ਕਿ ਦਰਖਾਸਤ ਇਹਨਾਂ ਦੇ ਮੋਬਾਈਲ ਦੇ ਵਿੱਚੋਂ ਮੈਂ ਕਲਿੱਕ ਕੀਤੀ ਹੈ ਜੀ, ਤੇ ਪਤਾ ਕਰ ਲੈਣਾ ਕਿਹੜੀ ਦਰਖਾਸਤ ਸੀ ਤੇ ਕੀ ਕਾਰਵਾਈ ਹੋਈ ਸੀ।
ਕੀ ਲੱਗਦਾ, ਕਿਉਂ ਜਦੋਂ ਇੱਕ ਬੰਦੇ ਨੂੰ ਫਿਰੌਤੀ ਆ ਗਈ, ਧਮਕੀ ਆ ਗਈ, ਕੀ ਪੁਲਿਸ ਵੇਟ ਕਰਦੀ ਹੈ ਵੀ ਗੋਲੀ ਚੱਲੇ ਤੇ ਫੇਰ ਹੀ ਉਹਦੇ ਕੋਲ ਜਾਈਏ?
ਨਹੀਂ, ਇਸ ਤਰੀਕੇ ਦਾ ਜਿੰਨੀਆਂ ਵੀ ਇੱਥੇ ਜਿਹੜੀਆਂ ਬਾਕੀ ਕਾਲ ਆਉਂਦੀਆਂ ਨੇ ਜਾਂ ਦੂਸਰੀਆਂ ਹੁੰਦੀਆਂ, ਉਹਦੇ ਤੇ ਸਾਰੇ ਐਕਸ਼ਨ ਕਰਕੇ ਤੇ ਸਾਰੇ ਪਹਿਲੇ ਕਢਾਈ ਜਾਂਦੀ ਹੈ ਕਿ ਕੀ ਪਹਿਲੇ ਜੈਨੂਅਨਿਟੀ ਦੇਖ ਲਈ ਉਹਦੀ ਕੀ ਹੈਗੀ ਹੈ, ਫਿਰ ਉਹਦੀ ਅਸੀਂ ਅੱਗੇ ਅਸੀਂ ਐਕਸ਼ਨ ਕਰਦੇ ਹਾਂ ਜੀ।
ਕੋਈ ਸੀਸੀਟੀਵੀ ਆਈ ਜੀ? ਸੀਸੀਟੀਵੀ ਆਈ ਕੋਈ?
ਸੀਸੀਟੀਵੀ ਹੁਣ ਬਸ ਜਸਟ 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 ਆਪਣਾ ਚਾਰ ਪੰਜ ਮਿੰਟ ਹੀ ਹੋਏ ਨੇ ਮੈਨੂੰ ਪਹੁੰਚਿਆ।